ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi dish channel ਵਿੱਚ ਤੁਹਾਡਾ ਸਵਾਗਤ ਹੈ ਜੀ। ਮਟਰੀ ਬਣਾਉਣ ਲੱਗੇ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ। ਦੋ ਕੌਲੀਆਂ ਆਪਾਂ ਲਈਆਂ ਮੈਦੇ ਦੀਆਂ। ਇਹਨਾਂ ਨੂੰ ਆਪਾਂ ਛਾਣ ਲੈਣਾ ਚੰਗੀ ਤਰ੍ਹਾਂ ਮੈਦੇ ਨੂੰ ਪਹਿਲਾਂ। ਕੋਈ ਵੀ ਆਪਾਂ ਚੀਜ਼ ਬਣਾਉਂਦੇ ਆ, ਮੈਦਾ, ਬੇਸਣ ਜੋ ਵੀ ਹੈ, ਇਹਨੂੰ ਪਹਿਲਾਂ ਛਾਣ ਲਓ ਸਵਾਰ ਕੇ, ਕਿਉਂਕਿ ਥੋੜਾ ਮੌਸਮ ਐਦਾਂ ਦਾ, ਇਹਦੇ ਵਿੱਚ ਸੁੰਡੀ ਸੁਸਰੀ ਵਗੈਰਾ ਪੈ ਜਾਂਦੀ, ਇਸ ਕਰਕੇ ਇਹਨੂੰ ਛਾਣ ਲੈਣਾ ਚਾਹੀਦਾ, ਪਰ ਸਾਫ਼ ਆ ਬਿਲਕੁਲ। ਤੇ ਛਾਣ ਲਿਆ ਆਪਾਂ ਮੈਦਾ ਸਵਾਰ ਕੇ। ਹੁਣ ਇਹਦੇ ਵਿੱਚ ਆਪਾਂ ਪਾਣੇ ਆ ਜੀ ਥੋੜੇ ਜਿਹੇ ਮਸਾਲੇ, ਤਾਂ ਕਿ ਇਹ ਵਧੀਆ ਟੇਸਟੀ ਜਿਹੇ ਬਣ ਜਾਵੇ। ਨਮਕ ਪਾ ਲਿਆ ਆਪਾਂ ਟੇਸਟ ਅਨੁਸਾਰ, ਜਿੰਨਾ ਕੁ ਆਪਣਾ ਮੈਦਾ ਆ। ਅਜਵੈਣ ਹੱਥ ਤੇ ਮਸਲ ਲੈਂਦੇ ਆ ਥੋੜੀ ਜਿਹੀ, ਫਿਰ ਮਸਲ ਕੇ ਪਾ ਦਿੰਦੇ ਆ। ਤੇ ਹੋਰ ਇਹਦੇ ਵਿੱਚ ਆਪਾਂ ਪਾਣੇ ਆ ਜੀ ਕਾਲੀ ਮਿਰਚ ਤੇ ਥੋੜੀ ਜਿਹੀ ਆਪਾਂ ਪਾਣੇ ਆ ਕਸੂਰੀ ਮੇਥੀ। ਉਹਨੂੰ ਵੀ ਆਪਾਂ ਹੱਥ ਤੇ ਮਸਲ ਲੈਣਾ ਸਵਾਰ ਕੇ, ਉਹਦੇ ਨਾਲ ਵੀ ਵਧੀਆ ਟੇਸਟ ਆ ਜਾਂਦਾ ਇਹਦਾ। ਤੇ ਇਸ ਤਰ੍ਹਾਂ ਇਹਨੂੰ ਵੀ ਮਸਲ ਕੇ ਪਾ ਦਿੰਨੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਆਪਾਂ ਨੂੰ ਪਤਾ ਵੀ ਅਸੀਂ ਬਿਲਕੁਲ ਸੌਖੇ ਜਿਹੇ ਤਰੀਕੇ ਦੇ ਨਾਲ ਹਰ ਇੱਕ ਵੀਡੀਓ ਤਿਆਰ ਕਰੀਦੀ, ਹਰ ਇੱਕ ਰੈਸਪੀ ਆਪਾਂ ਬਿਲਕੁਲ ਆਸਾਨ ਤਰੀਕੇ ਨਾਲ ਬਣਾਉਂਦੇ ਆ। ਤੇ ਆਪਾਂ ਥੋੜੇ ਜਿਹੇ ਮਸਾਲਿਆਂ ਨੂੰ ਰਲਾ ਲਿਆ ਤੇ ਇੱਕ ਚਮਚਾ ਆਪਾਂ, ਸਿਰਫ ਇੱਕ ਚਮਚਾ ਆਪਾਂ ਰਿਫਾਈਂਡ ਦਾ ਪਾਇਆ ਇਹਦੇ ਵਿੱਚ, ਜ਼ਿਆਦਾ ਨਹੀਂ ਪਾਇਆ ਹੈਗਾ। ਤੇ ਬਸ ਇਹਨੂੰ ਆਪਾਂ ਹੱਥਾਂ ਦੇ ਨਾਲ ਸਵਾਰ ਕੇ ਸਾਰੇ ਮੈਦੇ ਦੇ ਵਿੱਚ ਰਲਾ ਦੇਣਾ, ਮਿਕਸ ਕਰ ਦੇਣਾ ਸਵਾਰ ਕੇ ਇੱਦਾਂ ਹੱਥਾਂ ਦੇ ਨਾਲ, ਤਾਂ ਕਿ ਪੂਰੇ ਮੈਦੇ ਦੇ ਵਿੱਚ ਸਾਰਾ ਰਿਫਾਈਂਡ ਜਿਹੜਾ ਲੱਗ ਜਾਵੇ। ਜ਼ਿਆਦਾ ਨਹੀਂ ਆਪਾਂ ਬਿਲਕੁਲ ਵੀ ਪਾਇਆ। ਤੇ ਇਹਦੇ ਨਾਲ ਥੋੜੀ ਜਿਹੀ ਕਰੰਚੀ ਮਟਰੀ ਆਪਣੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਇਸ ਕਰਕੇ ਆਪਾਂ ਇਹ ਜਿਹੜਾ ਰਿਫਾਈਂਡ ਵਗੈਰਾ ਪਾਉਂਦੇ ਆ ਨਾ, ਤੇ ਥੋੜੀ ਜਿਹੀ ਇਹਦੇ ਨਾਲ ਕਰੰਚੀ ਜਿਹੀ ਬਣ ਜਾਂਦੀ ਹੈ। ਤੇ ਸਵਾਰ ਕੇ ਮਸਲ ਲਿਆ ਇੱਦਾਂ, ਮੁੱਠੀ ਜਿਹੀ ਇਹਦੀ ਵੱਜਦੀ ਹੋਵੇ, ਜ਼ਿਆਦਾ ਨਹੀਂ ਆਪਾਂ ਪਾਉਣਾ ਹੈਗਾ। ਤੇ ਹੁਣ ਆਪਾਂ ਪਾਣੀ ਪਾ ਕੇ ਇਹਨੂੰ ਨਾ, ਆਪਾਂ ਨੂੰ ਪਤਾ ਹੀ ਰੋਟੀ ਦੇ ਨਾਲ ਥੋੜਾ ਜਿਹਾ ਸਖਤ ਆਟੇ ਨੂੰ ਗੁੰਨਣਾ ਆ, ਤਾਂ ਹੀ ਆਪਣੀ ਜਿਹੜੀ ਵਧੀਆ ਮਟਰੀ ਬਣ ਕੇ ਤਿਆਰ ਹੋਊਗੀ। ਤੇ ਮਟਰੀ ਦੀ ਸ਼ੇਪ ਆ ਤੁਹਾਡੀ ਮਰਜ਼ੀ, ਤੁਸੀਂ ਜਿੱਦਾਂ ਦੀ ਮਰਜ਼ੀ ਬਣਾ ਲਓ। ਤੇ ਇਹ ਆਪਾਂ ਬਾਅਦ ਚ ਦੱਸਦੇ ਹਾਂ ਜੀ ਕਿੱਦਾਂ ਆਪਾਂ ਮਟਰੀ ਜਿਹੜੀ ਬਣਾਉਣੀ ਆ। ਤੇ ਪਹਿਲਾਂ ਆਪਾਂ ਆਟੇ ਨੂੰ ਤਿਆਰ ਕਰ ਲਈਏ। ਦੇਖੋ, ਇਦਾਂ ਦਾ ਆਟਾ ਆਪਾਂ ਸਖਤ ਜਿਹਾ ਗੁੰਨਿਆ, ਤੇ ਜਿੰਨਾ ਆਟਾ ਆਪਣਾ ਵਧੀਆ ਗੁੰਨ ਹੋਊਗਾ, ਉਨੀ ਆਪਣੀ ਮਟਰੀ ਜਿਹੜੀ ਵਧੀਆ ਤਿਆਰ ਹੋਊਗੀ। ਇਹੀ ਕੰਮ ਇਹਦਾ ਜ਼ਿਆਦਾ ਮੇਨ ਹੁੰਦਾ ਆਟਾ ਗੁੰਨਣ ਦਾ। ਤੇ ਜਦੋਂ ਆਪਣਾ ਆਟਾ ਵਧੀਆ ਗੁੰਨ ਹੋ ਗਿਆ ਤਾਂ ਮਟਰੀ ਆਪਣੀ ਆਪਣੇ ਆਪ ਵਧੀਆ ਜਿਹੜੀ ਤਿਆਰ ਹੋ ਜਾਣੀ ਆ। ਤੇ ਇਸ ਤਰ੍ਹਾਂ ਮਸਲ ਮਸਲ ਕੇ ਆਪਾਂ ਆਟੇ ਨੂੰ ਜਿਹੜਾ ਸਵਾਰ ਕੇ ਤਿਆਰ ਕਰਨਾ ਆ। ਕਰਕੇ ਤੇ ਇਹਨੂੰ ਮਾੜਾ ਜਿਹਾ ਆਪਾਂ ਢੱਕ ਦਨੇ ਥੋੜੀ ਦੇਰ ਲਈ, ਤੇ ਫਿਰ ਆਪਾਂ ਇਹਨੂੰ ਵੇਲਦੇ ਆ। ਦੇਖੋ ਜੀ, ਆਟਾ ਆਪਣਾ ਜਿਹੜਾ ਇੰਨਾ ਕੁ ਸਖਤ ਆਪਾਂ ਗੁੰਨਿਆ, ਢੱਕ ਦਿੱਤਾ ਸੀ। ਤੇ ਹੁਣ ਜਿਹੜੀ ਆਪਣਾ ਚਕਲਾ ਹੈ ਨਾ ਰੋਟੀ ਵਾਲਾ, ਉਹ ਥੋੜਾ ਛੋਟਾ ਆ, ਨਾਰਮਲ ਆ। ਤੇ ਹੁਣ ਆਪਾਂ ਸੈਲਫ ਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰਦੇ ਆ, ਕਿਉਂਕਿ ਮੈਂ ਸੈਲਫ ਦੇ ਉੱਤੇ ਰੋਟੀ ਨਹੀਂ ਬਣਾਉਂਦੀ, ਮੈਂ ਚਕਲੇ ਤੇ ਰੋਟੀ ਬਣਾਉਣੀ ਹੁੰਦੀ ਆ। ਤੇ ਹੁਣ ਆਪਾਂ ਨੂੰ ਮਟਰੀ ਜਿਹੜੀ ਉਹ ਸੈਲਫ ਤੇ ਹੀ ਵੇਲਣੀ ਪੈਣੀ ਆ, ਕਿਉਂਕਿ ਚਕਲਾ ਛੋਟਾ ਆ ਆਪਣਾ। ਤੇ ਇਹਨੂੰ ਪਹਿਲਾਂ ਸਵਾਰ ਕੇ ਆਪਾਂ ਗਿੱਲੇ ਕੱਪੜੇ ਨਾਲ ਸਾਫ਼ ਕੀਤਾ, ਫਿਰ ਇਹਨੂੰ ਸੁੱਕੇ ਕੱਪੜੇ ਨਾਲ, ਚੰਗੀ ਤਰ੍ਹਾਂ ਸਾਫ਼ ਕੱਪੜੇ ਨਾਲ ਸਾਫ਼ ਕਰਕੇ ਤੇ ਫਿਰ ਆਪਾਂ ਜਿਹੜਾ ਰੋਟੀ ਨੂੰ ਇੱਥੇ ਮਟਰੀ ਨੂੰ ਆਪਾਂ ਵੇਲਾਂਗੇ। ਤੇ ਪਹਿਲਾਂ ਤਾਂ ਆਪਾਂ ਨੂੰ ਸੈਲਫ ਸਾਫ਼ ਕਰਨੀ ਚਾਹੀਦੀ ਸਵਾਰ ਕੇ। ਤੇ ਹੁਣ ਇਹਨੂੰ ਆਪਾਂ ਜਿਹੜਾ ਆਟਾ ਹੈ ਨਾ, ਇਹਦੇ ਆਪਾਂ ਲੈ ਲੈਂਦੇ ਆ, ਇਸ ਤਰ੍ਹਾਂ ਪੇੜੇ ਬਣਾ ਲੈਂਦੇ ਆ, ਪੀਸ ਕਰ ਲੈਂਦੇ ਇਹਦੇ। ਤੇ ਇਦਾਂ ਆਪਾਂ ਜਿਹੜੇ ਇਹਦੇ ਪੇੜੇ ਬਣਾਉਣੇ ਆ ਜੀ ਪਹਿਲਾਂ, ਫਿਰ ਇਹਨੂੰ ਆਪਾਂ ਵੇਲਦੇ ਆ।
ਤੇ ਬੇਲ ਆਪਾਂ ਵੱਡੇ ਵੱਡੇ ਪੇੜੇ ਆਪਾਂ ਬਣਾ ਲੈਣੇ ਆ। ਜੇ ਤੁਸੀਂ ਛੋਟੇ ਛੋਟੇ ਬਣਾਉਣੇ ਆ ਤਾਂ ਛੋਟੇ ਛੋਟੇ ਬਣਾ ਕੇ ਇੱਕ ਇੱਕ ਪੀਸ ਬੇਲ ਲਓ, ਪਰ ਐਦਾਂ ਜਿਹੜੀ ਬਣਾਉਣੀ ਆ ਸੌਖੀ ਹੋ ਜਾਂਦੀ ਆ। ਤੇ ਕੱਲਾ ਕੱਲਾ ਪੀਸ ਬੇਲਣਾ ਥੋੜਾ ਟਾਈਮ ਲੱਗਦਾ, ਥੋੜਾ ਜਿਹਾ ਔਖਾ ਹੁੰਦਾ ਹੈ। ਤੇ ਐਦਾਂ ਜੇ ਤੁਸੀਂ ਬਣਾਓਗੇ ਤਾਂ ਫਟਾਫਟ ਜਿਹੜੀ ਬਣ ਜਾਣੀ ਆ। ਤੇ 5 ਪੀਸ ਆਪਾਂ ਇਹਦੇ ਕਰ ਲਏ ਆ, 5 ਪੇੜੇ ਇਹਦੇ ਆਪਾਂ ਕਰ ਲਏ ਆ ਜੀ ਵੱਡੇ ਵੱਡੇ। ਤੇ ਹੁਣ ਇਹਨਾਂ ਨੂੰ ਆਪਾਂ ਜਿਹੜਾ ਪੇੜਾ ਆਪਾਂ ਬੇਲਣਾ ਹੈ ਰੋਟੀ, ਉਹਨੂੰ ਆਪਾਂ ਕੱਢ ਲੈਣਾ। ਚਾਰ ਪੇੜੇ ਆਪਾਂ ਕਰੇ ਆ ਜੀ, 5 ਨਹੀਂ ਕੀਤੇ। ਤੇ 4 ਹਿੱਸੇ ਇਹਦੇ ਆਪਾਂ ਕਰ ਲਏ ਆ। ਤੇ 4 ਹਿੱਸੇ ਕਰਕੇ ਤੇ ਪਹਿਲਾਂ ਆਪਾਂ ਇਹਨੂੰ ਹੁਣ ਚਾਰੇ ਪੇੜੇ ਕਰ ਲਏ, ਫਿਰ ਇਹਨੂੰ ਆਪਾਂ ਬੇਲਦੇ। 3 ਪੇੜੇ ਆਪਾਂ ਜਿਹੜੇ ਢੱਕ ਦੇਣੇ ਆ, ਇੱਕ ਆਪਾਂ ਲੈ ਲੈਂਦੇ ਆ ਤਾਂ ਕਿ ਖੁਸ਼ਕ ਨਾ ਹੋਣ। ਹਵਾ ਅੱਜ ਕੱਲ੍ਹ ਖੁਸ਼ਕ ਬਹੁਤ ਚੱਲਦੀ ਇਸ ਕਰਕੇ। ਤੇ ਮਾੜਾ ਜਿਹਾ ਆਪਾਂ ਜਿਹੜਾ ਆ ਤੇਲ ਲਾ ਲਿਆ, ਜ਼ਿਆਦਾ ਨਹੀਂ ਲਾਇਆ ਮੈਂ, ਮਾੜਾ ਜਿਹਾ ਤੇਲ ਲਾਇਆ ਸੈਲਫ ਤੇ, ਬਿਲਕੁਲ ਥੋੜਾ ਜਿਹਾ। ਤੇ ਫਿਰ ਇਹਨੂੰ ਆਪਾਂ ਬੇਲਦੇ ਆ। ਸੈਲਫ ਤੇ ਹੀ ਬੇਲ ਹੋਣੀ ਆ, ਤੇ ਚਕਲੇ ਤੇ ਬੇਲਾਂਗੇ ਤਾਂ ਇੱਕ ਇੱਕ ਪੀਸ ਹੀ ਬੇਲਿਆ ਜਾਣਾ। ਤੇ ਇਸ ਕਰਕੇ ਆਪਾਂ ਜਿਹੜੀ ਇੱਦਾਂ ਹੱਥ ਨਾਲ ਪਹਿਲਾਂ ਥੋੜੀ ਜਿਹੀ ਵਧਾ ਲਈ ਆ, ਤੇ ਹੁਣ ਆਪਾਂ ਬੇਲਣ ਨੂੰ ਵੀ ਮਾੜਾ ਜਿਹਾ ਤੇਲ ਲਾ ਲੈਂਦੇ ਆ ਤੇ ਫਿਰ ਇਹਨੂੰ ਆਪਾਂ ਬੇਲਦੇ ਆ। ਤੇਲ ਆਪਾਂ ਜਿਹੜਾ ਗਰਮ ਰੱਖ ਦਿੱਤਾ ਜਿਹਦੇ ਵਿੱਚ ਆਪਾਂ ਇਹਨੂੰ ਬਣਾਉਣਾ ਆ। ਤੇ ਇਸ ਤਰ੍ਹਾਂ ਇਹਨੂੰ ਆਪਾਂ ਜਿੰਨੀ ਪਤਲੀ ਇਹਨੂੰ ਬੇਲ ਸਕਦੇ ਆ ਨਾ, ਉਨੀ ਪਤਲੀ ਇਹਨੂੰ ਆਪਾਂ ਬੇਲ ਲੈਣਾ। ਤੇ ਮੇਰੇ ਕੋਲ ਕਟਰ ਹੈਗਾ ਆ, ਮੈਂ ਇਹਦੇ ਨਾਲ ਕੱਟ ਲੈਣੀ, ਨਹੀਂ ਤਾਂ ਤੁਸੀਂ ਕੋਈ ਵੀ ਛੋਟੇ ਮੂੰਹ ਵਾਲਾ ਗਲਾਸ ਲੈ ਲਓ, ਛੋਟੀ ਜਿਹੀ ਕੌਲੀ ਲੈ ਲਓ, ਕੋਈ ਵੀ ਤੁਹਾਡੇ ਕੋਲ ਛੋਟੇ ਮੂੰਹ ਵਾਲੀ ਚੀਜ਼, ਉਹਦੇ ਨਾਲ ਤੁਸੀਂ ਇਹਨੂੰ ਕੱਟ ਲਓ। ਤੇ ਇਸ ਤਰ੍ਹਾਂ ਆਪਾਂ ਪੀਸ ਕੱਟਤੇ। ਜਿਹੜੇ ਆ ਵਿੱਚੋਂ ਇਹਦੇ ਫਾਲਤੂ ਮੈਦਾ ਆਪਣਾ ਆਟਾ ਨਿਕਲਣਾ ਨਾ, ਇਹਨੂੰ ਆਪਾਂ ਸਾਈਡ ਤੇ ਰੱਖ ਲੈਣਾ। ਇਹਦੀ ਬਾਅਦ ਚ ਆਪਾਂ ਦੂਸਰੀ ਤਰ੍ਹਾਂ ਮਟਰੀ ਜਿਹੜੀ ਬੇਲ ਲੈਣੀ। ਪਹਿਲਾਂ ਆਪਾਂ ਇਦਾਂ ਦੇ ਸਾਰੀ ਤਿਆਰ ਕਰਦੇ ਹਾਂ। ਦੇਖੋ ਇੱਦਾਂ ਪੀਸ ਕਰ ਲੈਣਾ। ਤੇ ਹੁਣ ਇਹ ਸਾਰੇ ਪੀਸ ਚੱਕ ਕੇ ਇੱਕ ਪਲੇਟ 'ਚ ਆਪਾਂ ਰੱਖ ਲਏ ਆ। ਤੇ ਹੁਣ ਇੱਕ ਪੀਸ ਦੇਖੋ ਹੱਥ ਤੇ ਲਿਆ, ਇਹਨੂੰ ਆਪਾਂ ਇੱਕ ਵਾਰੀ ਫੋਲਡ ਕੀਤਾ, ਦੂਜੀ ਵਾਰੀ ਫਿਰ ਫੋਲਡ ਕਰਤਾ। ਇੱਦਾਂ ਫੋਲਡ ਕਰਕੇ ਤੇ ਇਹਨੂੰ ਇੱਕ ਵਾਰੀ ਆਪਾਂ ਫਿਰ ਬੇਲਣਾ ਹੈ, ਹਲਕਾ ਜਿਹਾ ਇਹਨੂੰ ਆਪਾਂ ਫੇਰ ਬੇਲਣਾ। ਤੇ ਇਸ ਤਰ੍ਹਾਂ ਦੀ ਆਪਾਂ ਅੱਜ ਮਟਰੀ ਜਿਹੜੀ ਬਣਾ ਕੇ ਤਿਆਰ ਕਰਨੀ ਆ। ਤੇ ਇਸੇ ਤਰ੍ਹਾਂ ਆਪਾਂ ਦੇਖੋ ਪਹਿਲਾਂ ਇੱਦਾਂ ਮਟਰੀ ਆਪਾਂ ਤਿਆਰ ਕਰ ਲੈਂਦੇ ਆ ਸਾਰੀ, ਇੱਦਾਂ ਦੀ ਕਰਨੀ ਆਪਾਂ ਤਿਆਰ। ਇਹਦੀਆਂ ਲੇਅਰਾਂ ਆਪਣੇ ਆਪ ਖੁੱਲ੍ਹ ਜਾਂਦੀਆਂ ਆ, ਬਹੁਤ ਹੀ ਵਧੀਆ ਦੇਖਣ ਨੂੰ ਲੱਗਦੀ, ਬਹੁਤ ਟੇਸਟੀ ਖਾਣ ਨੂੰ ਲੱਗਦੀ ਹੈ। ਦੇਖੋ ਇੱਦਾਂ ਤਿਆਰ ਕਰ ਲਈ ਨਾ ਸਾਰੀ ਮਟਰੀ ਆਪਾਂ। ਜਿਹੜਾ ਇਹਦਾ ਵੇਸਟ ਨਿਕਲਿਆ ਵਿੱਚੋਂ ਆਪਣਾ, ਉਹ ਆਪਾਂ ਰੱਖ ਲਿਆ ਹੈ, ਉਹ ਆਪਾਂ ਦੂਸਰੀ ਤਰ੍ਹਾਂ ਮਟਰੀ ਨੂੰ ਬਣਾ ਲਾਂਗੇ। ਤੇ ਤੇਲ ਗਰਮ ਰੱਖਿਆ ਸੀਗਾ, ਮੀਡੀਅਮ ਤੇਲ ਦੇ ਉੱਤੇ ਇਹਨੂੰ ਆਪਾਂ ਸੇਕਣਾ ਆ। ਜ਼ਿਆਦਾ ਫੁੱਲ ਤੇਲ ਗਰਮ ਨਹੀਂ ਰੱਖਣਾ ਹੈਗਾ, ਨਹੀਂ ਤਾਂ ਇਹ ਵਿੱਚੋਂ ਕੱਚੀ ਰਹਿ ਜਾਊਗੀ। ਤੇ ਜਿੰਨੀ ਕੁ ਪਈ ਆ ਆਪਾਂ ਇੱਕ ਵਾਰੀ ਉਨੀ ਪਾ ਦਿੱਤੀ। ਦੇਖੋ ਆਪਣੇ ਆਪ ਮਟਰੀ ਉੱਪਰ ਉੱਠ ਕੇ ਆ ਜਾਣੀ ਆ। ਤੇ ਹੁਣ ਇਹਦੇ ਪਾਸੇ ਆਪਾਂ ਪਲਟੀ ਜਾਂਦੇ। ਦੇਖੋ ਇਹਦੀਆਂ ਲੇਅਰਾਂ ਜਿਹੜੀਆਂ ਆਪਣੇ ਆਪ ਖੁੱਲ ਜਾਣੀਆਂ ਆ ਉਹ। ਤੇ ਪਾਸੇ ਇਹਦੇ ਪਲਟ ਦੇਣੇ ਇਦਾਂ ਹੀ, ਤੇ ਮੀਡੀਅਮ ਸੇਕ ਦੇ ਉੱਤੇ ਹੀ ਇਹਨੂੰ ਆਪਾਂ ਪਕਾ ਲੈਣਾ। ਸਾਰੀ ਮਟਰੀ ਆਪਾਂ ਇੱਦਾਂ ਤਿਆਰ ਕਰ ਲੈਣੀ। ਵੀਡੀਓ ਤੁਹਾਨੂੰ ਪਤਾ ਸੀ ਬਿਲਕੁਲ ਸੌਖੇ ਤਰੀਕੇ ਨਾਲ ਬਣਾਉਣੇ, ਛੋਟੀ ਰੱਖ ਕੇ ਬਣਾਉਣੇ ਹੁੰਦੇ ਆ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਕਮੈਂਟ ਕਰ ਦਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਲੋੜ ਆ ਸਾਨੂੰ।
ਤੇ ਦੇਖੋ ਜੀ, ਮਟਰੀ ਆਪਣੀ ਜਿਹੜੀ ਆਪਾਂ ਪਹਿਲੀ ਵਾਰ ਪਾਈ ਆ, ਉਹ ਆਪਣਾ ਪਹਿਲਾ ਬੈਚ ਜਿਹੜਾ ਤਿਆਰ ਹੋ ਗਿਆ। ਇਦਾਂ ਦੀ ਆਪਣਾ ਗੋਲਡਨ ਜਿਹੀ ਆਪਾਂ ਕਰਨੀ ਇਹ, ਪਰ ਬਣਾਉਣੀ ਆਪਾਂ ਮੀਡੀਅਮ ਸੇਕ ਦੇ ਉੱਤੇ, ਫੁੱਲ ਸੇਕ ਤੇ ਨਹੀਂ ਬਣਾਉਣੀ, ਨਹੀਂ ਤੇ ਇੱਕਦਮ ਇਦਾਂ ਦੀ ਹੋ ਜਾਊਗੀ, ਵਿੱਚੋਂ ਕੱਚੀ ਰਹਿ ਜਾਊਗੀ ਇਹ, ਖਾਣ ਨੂੰ ਬਿਲਕੁਲ ਚੰਗੀ ਨਹੀਂ ਉਹ ਲੱਗੂਗੀ, ਗਿੱਜੀ ਗਿੱਜੀ ਜੇ ਵਿੱਚੋਂ ਮਟਰੀ ਰਹਿ ਜਾਣੀ, ਉਹ ਵਧੀਆ ਨਹੀਂ ਲੱਗਦੀ ਹੁੰਦੀ ਖਾਣ ਨੂੰ। ਤੇ ਇਹ ਜਿਹੜੀ ਆਪਣੀ ਮਟਰੀ ਐਨ ਕਰੰਚੀ ਬਣ ਕੇ ਤਿਆਰ ਹੋਣੀ ਆ, ਕੁਰਕੁਰੀ ਜਿਹੜੀ ਮਟਰੀ ਆਪਣੀ ਬਣ ਕੇ ਤਿਆਰ ਹੋਣੀ ਆ। ਤੇ ਟਿਸ਼ੂ ਦੇ ਉੱਤੇ ਕੱਢ ਲੈਂਦੇ ਆ, ਜਿਹੜਾ ਵਾਧੂ ਤੇਲ ਹੋਊਗਾ ਨਿਕਲ ਜਾਊਗਾ। ਤੇ ਦੂਜੀ ਜਿਹੜੀ ਰਹਿੰਦੀ ਉਹ ਵੀ ਆਪਾਂ ਐਦਾਂ ਪਾ ਪਾ ਕੇ ਸਾਰੀ ਬਣਾ ਲੈਂਦੇ ਆ। ਤੇ ਇਹ ਆਪਾਂ ਪਾ ਕੇ ਜਿਹੜਾ ਆਪਣੇ ਕੋਲ ਦੂਸਰਾ ਆਟਾ ਬਚਿਆ ਸੀ ਨਾ, ਤੇ ਉਹਨੂੰ ਵੀ ਆਪਾਂ ਬੇਲ ਲਿਆ ਸੀ। ਦੇਖੋ ਮਟਰੀ ਆਪਣੀ ਸਾਰੀ ਬਣ ਗਈ ਆ, ਉਹ ਵੀ ਆਪਾਂ ਬੇਲ ਲਿਆ ਆ ਤੇ ਉਹਨੂੰ ਵੀ ਆਪਾਂ ਕੜਾਹੀ 'ਚ ਜਿਹੜਾ ਪਾ ਦਿੱਤਾ। ਦੇਖੋ ਕਿੰਨੀ ਸੋਹਣੀ ਲੇਅਰ ਵਾਲੀ ਕਰੰਚੀ ਮਟਰੀ ਆਪਣੀ ਬਣ ਕੇ ਤਿਆਰ ਹੋਈ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰਿਆ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਉਹ ਵੀ ਮਟਰੀ ਆਪਾਂ ਬਣਾ ਕੇ ਤੇਲ 'ਚ ਪਾਤੀ ਸੀ, ਜਿਹੜਾ ਆਪਣਾ ਵਾਧੂ ਆਟਾ ਨਿਕਲਿਆ ਸੀਗਾ ਉਹਦੇ ਵਿੱਚੋਂ। ਤੇ ਬਹੁਤ ਸੋਹਣੀ ਇਹ ਵੀ ਮਟਰੀ ਬਣ ਕੇ ਤਿਆਰ ਹੁੰਦੀ ਆ। ਆਟਾ ਉਹੀ ਆ, ਬਸ ਕੱਟ ਲਈ ਆਪਾਂ ਇਹ ਸਿੱਧੀ। ਤੇ ਜਰੂਰ ਬਣਾਓ, ਕਮੈਂਟ ਕਰਕੇ ਮੈਨੂੰ ਦੱਸੋ। ਸਤਿ ਸ਼੍ਰੀ ਅਕਾਲ ਜੀ, ਸਪੋਰਟ ਕਰੋ ਜੀ।